ਸੁਖਬੀਰ ਸਿੰਘ ਬਾਦਲ ਦੇ ਵਿਰੋਧੀ ਧਿਰ ਬਾਗੀ ਧੜੇ ਦੇ ਵੱਲੋਂ ਲਗਾਤਾਰ ਭਰਤੀ ਕਮੇਟੀ ਕੀਤੀ ਜਾ ਰਹੀ ਹੈ ਤੇ ਹੁਣ ਉਹ ਭਰਤੀ ਜਿਹੜੀ ਕਿ ਆਨਲਾਈਨ ਸ਼ੁਰੂ ਕਰ ਦਿੱਤੀ ਹੈ। ਦੂਜੇ ਪਾਸੇ ਉੱਥੇ ਹੀ ਮਨਪ੍ਰੀਤ ਇਆਲੀ ਦਾ ਬਿਆਨ ਸਾਹਮਣੇ ਆ ਰਿਹਾ ਹੈ, ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਜੇਕਰ ਸਾਡੇ ਨਾਲ ਜੁੜਨਾ ਚਾਹੁੰਦੇ ਨੇ, ਅਸੀਂ ਉਹਨਾਂ ਨੂੰ ਜ਼ਰੂਰ ਜੋੜਾਂਗੇ ਤੇ ਜੋ ਪੰਥ ਦਰਦੀ ਨੇ, ਜੇ ਉਹ ਸਾਡੇ ਨਾਲ ਰਹਿਣਾ ਚਾਹੁੰਦੇ ਨੇ ਤਾਂ ਅਸੀਂ ਉਹਨਾਂ ਨੂੰ ਜ਼ਰੂਰ ਜਿਹੜਾ ਕਿ ਸ਼ਾਮਲ ਕਰਾਂਗੇ। ਤੇ ਹੁਣ ਇਸ ਗੱਲ ਨੂੰ ਲੈ ਕੇ ਲਗਾਤਾਰ ਬਾਗੀ ਧੜੇ ਦੇ ਵੱਲੋਂ ਬਿਆਨ ਦਿੱਤਾ ਜਾ ਰਿਹਾ ਹੈ ਤੇ ਉੱਥੇ ਹੀ 2 ਦਸੰਬਰ ਦੇ ਹੁਕਮਨਾਮੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਪੂਰਾ ਹਿਲਾ ਕੇ ਰੱਖ ਦਿੱਤਾ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਅਕਾਲੀ ਦਲ ਦੇ ਵਿੱਚ ਦੋ ਧੜੇ ਹੋ ਗਏ ਨੇ। ਤੇ ਦੂਜੇ ਪਾਸੇ ਹੁਣ ਇੱਕ ਪਾਸੇ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣੇ ਤੇ ਦੂਜੇ ਪਾਸੇ ਹੁਣ ਬਾਗੀ ਧੜਾ ਜਿਹੜਾ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਸਵੀਕਾਰ ਨਹੀਂ ਕਰ ਰਿਹਾ। ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਜੋ 2 ਦਸੰਬਰ ਦਾ ਹੁਕਮਨਾਮਾ ਜਾਰੀ ਹੋਇਆ ਸੀ, ਉਸ ਦੇ ਉੱਤੇ ਸਾਰਾ ਹੀ ਜਿਹੜੀ ਕਿ ਬਾਦਲ ਧੜਾ ਜਿਹੜਾ ਕਿ ਭਗੌੜਾ ਹੈ ਤੇ ਜਿਸ ਦੇ ਦੌਰਾਨ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਹੁਕਮਾਂ ਦੀ ਉਲੰਘਣਾ ਕੀਤੀ ਗਈ ਹੈ ਤੇ ਜੋ ਭਰਤੀ ਕਮੇਟੀ ਅਕਾਲ ਤਖਤ ਸਾਹਿਬ ਦੇ ਵੱਲੋਂ ਹੁਕਮ ਦੇ ਦੌਰਾਨ ਕਰਨੀ ਚਾਹੀਦੀ ਸੀ, ਉਹ ਨਹੀਂ ਕੀਤੀ ਤੇ ਹੁਣ ਬਾਗੀ ਧੜਾ ਲਗਾਤਾਰ ਭਰਤੀ ਕਮੇਟੀ ਕਰਦਾ ਹੋਇਆ ਨਜ਼ਰ ਆ ਰਿਹਾ ਤੇ ਦੂਜੇ ਪਾਸੇ ਉੱਥੇ ਹੀ ਬਾਦਲ ਧੜੇ ਨੂੰ ਲਲਕਾਰਿਆ ਤੱਕ ਜਾ ਰਿਹਾ। ਹੋਰ ਕੀ ਕੁਝ ਕਹਿਣਾ ਮਨਪ੍ਰੀਤ ਇਆਲੀ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਾਰਿਆਂ ਨਾਲ ਹੀ ਸੰਪਰਕ ਕਰ ਰਹੇ ਆ ਨਾ, ਜਿੰਨੀਆਂ ਵੀ ਪੰਥਕ ਧਿਰਾਂ ਨੇ, ਜਿਹੜੇ ਪੰਥ ਦਰਦੀ ਨੇ ਤੇ ਪੰਜਾਬ ਦੇ ਨਾਲ ਖੜਨਾ ਚਾਹੁੰਦੇ ਆ, ਪੰਜਾਬ ਲਈ ਲੜਨਾ ਚਾਹੁੰਦੇ ਆ, ਜਿਹੜੇ ਪੰਜਾਬ ਦੀ ਜਿਹੜੀਆਂ ਮੰਗਾਂ ਲੰਬੇ ਸਮੇਂ ਤੋਂ ਜਿਹੜੀਆਂ ਸਾਡੀਆਂ ਹੱਲ ਨਹੀਂ ਹੋਈਆਂ, ਉਹਦੇ ਲਈ ਜਿਹੜਾ ਵੀ ਲੜਨਾ ਚਾਹੁੰਦਾ। ਤੇ ਦੇਖੋ, ਸਾਡੀ ਤਾਂ ਜਿਹੜੀ ਡਿਊਟੀ ਆ ਅਕਾਲ ਤਖਤ ਸਾਹਿਬ ਵੱਲੋਂ ਭਰਤੀ ਦੀ ਲਈ ਆ ਤੇ ਅਸੀਂ ਨਾਲ ਕੋਸ਼ਿਸ਼ ਕਰ ਰਹੇ ਆ ਵੀ ਸਾਰੇ ਪੰਥ ਨੂੰ ਅਸੀਂ ਇਕੱਠਾ ਕਰ ਸਕੀਏ। ਉਹਦੇ ਵਿੱਚ ਇਹ ਨਹੀਂ ਵੀ ਸਾਨੂੰ ਕੁਝ ਚਾਹੀਦਾ ਉਹਦੇ ਵਿੱਚੋਂ, ਸਾਡੀ ਤਾਂ ਇੱਕ ਸੇਵਾ ਲੱਗੀ ਆ, ਅਸੀਂ ਉਹ ਸੇਵਾ ਨਿਭਾ ਰਹੇ ਆ ਵੀ ਜੇ ਅਸੀਂ ਇਹ ਸੇਵਾ ਦੇ ਨਾਲ ਨਾਲ ਅਸੀਂ ਪੰਥ ਨੂੰ ਇਕੱਠਾ ਕਰ ਸਕੀਏ ਤਾਂ ਮੈਂ ਸਮਝਦਾ ਕਿ ਇਹ ਸਾਡੇ ਲਈ ਬਹੁਤ ਵੱਡੀ ਗੱਲ ਹੋਊਗੀ। ਸੋ ਪੂਰੀ ਨਿਸ਼ਕਾਮ ਆ ਜਿਹੜੀ ਇਹ ਪੰਜ ਮੈਂਬਰੀ ਟੀਮ ਕੰਮ ਕਰ ਰਹੀ ਆ ਤੇ ਲੋਕਾਂ ਦਾ ਵੱਡਾ ਸਹਿਯੋਗ ਮਿਲ ਰਿਹਾ ਤੇ ਹਰੇਕ ਦੇ ਨਾਲ ਅਸੀਂ ਰਾਬਤਾ ਸਾਡਾ ਅਸੀਂ ਕਾਇਮ ਕਰ ਰਹੇ ਆ। ਤੇ ਇਹ ਨਹੀਂ ਵੀ ਸਾਡਾ ਵੀ ਕਿਸੇ ਵੀ ਕੋਈ ਵੀ ਧਿਰ ਚਾਹੇ ਕੋਈ ਵੀ ਧੜਾ ਜਿਹੜਾ ਜਿਹੜਾ ਆਪਦੇ ਨੂੰ ਪੰਥਕ ਕਹਿੰਦਾ ਵਾ, ਸੋ ਉਹਦੇ ਲਈ ਅਸੀਂ ਤਾਂ ਕੋਸ਼ਿਸ਼ ਕਰਾਂਗੇ ਵੀ ਸਾਰਿਆਂ ਨੂੰ ਇਕੱਠੇ ਕਰੀਏ।
ਮਨਪ੍ਰੀਤ ਜੀ, जो एक यूट्यूबर है ध्रुव राठी, उसने एक डॉक्यूमेंट्री बनाई है बंदा सिंह बहादुर पर और उसका सिख विरोध कर रहे हैं कि उसमें जो तथ्य पेश किए गए हैं उससे छेड़छाड़ की गई है, एआई से बनाई है। आप कैसे देखते हैं?
ਬੀਬੀ, ਤੁਸੀਂ ਕਰਿਓਗੇ ਉਹਦੇ ਬਾਰੇ। ਦੇਖੋ, ਅਸੀਂ ਵੀ ਦੇਖੀ ਨਹੀਂ ਹੈਗੀ ਤੇ ਜੇ ਕੋਈ ਹੋਊਗਾ ਤਾਂ ਅਸੀਂ ਸਿੱਖਾਂ ਸਾਥ ਦਵਾਂਗੇ ਨਾ ਸਾਰੇ, ਜੋ ਇਦਾਂ ਦੀ ਭਾਵਨਾਵਾਂ ਅਨੁਸਾਰ ਹੀ ਹੋਣੀ ਚਾਹੀਦੀ। ਕਿਤੇ ਵੀ ਸਿੱਖ ਵਿਦਵਾਨਾਂ ਦੀ ਰਾਏ ਲੈ ਕੇ ਉਹਦੇ ਤੇ ਜਿਹੜਾ ਹੈਗਾ ਤੇ ਜੇ ਉਹਦੇ ਵਿੱਚ ਕੋਈ ਵੀ ਇਦਾਂ ਦੇ ਕੋਈ ਇਤਰਾਜ਼ਯੋਗ ਹੈ ਤਾਂ ਉਹਨੂੰ ਰੁਕਵਾਇਆ ਜਾਊਗਾ।
ਰਾਏ ਲਵਾਂਗੇ ਅਸੀਂ।
ਸਾਰਿਆਂ ਨਾਲ ਹੀ ਸੰਪਰਕ ਕਰ ਰਹੇ ਆ ਨਾ, ਜਿੰਨੀਆਂ ਵੀ ਪੰਥਕ ਧਿਰਾਂ ਨੇ, ਜਿਹੜੇ ਪੰਥ ਦਰਦੀ ਨੇ ਤੇ ਪੰਜਾਬ ਦੇ ਨਾਲ ਖੜਨਾ ਚਾਹੁੰਦੇ ਆ, ਪੰਜਾਬ ਲਈ ਲੜਨਾ ਚਾਹੁੰਦੇ ਆ, ਜਿਹੜੇ ਪੰਜਾਬ ਦੀ ਜਿਹੜੀਆਂ ਮੰਗਾਂ ਲੰਬੇ ਸਮੇਂ ਤੋਂ ਜਿਹੜੀਆਂ ਸਾਡੀਆਂ ਹੱਲ ਨਹੀਂ ਹੋਈਆਂ, ਉਹਦੇ ਲਈ ਜਿਹੜਾ ਵੀ ਲੜਨਾ ਚਾਹੁੰਦਾ। ਤੇ ਦੇਖੋ, ਸਾਡੀ ਤਾਂ ਜਿਹੜੀ ਡਿਊਟੀ ਆ ਅਕਾਲ ਤਖਤ ਸਾਹਿਬ ਵੱਲੋਂ ਭਰਤੀ ਦੀ ਲਈ ਆ, ਤੇ ਅਸੀਂ ਨਾਲ ਕੋਸ਼ਿਸ਼ ਕਰ ਰਹੇ ਆ ਵੀ ਸਾਰੇ ਪੰਥ ਨੂੰ ਅਸੀਂ ਇਕੱਠਾ ਕਰ ਸਕੀਏ। ਉਹਦੇ ਵਿੱਚ ਇਹ ਨਹੀਂ ਵੀ ਸਾਨੂੰ ਕੁਝ ਚਾਹੀਦਾ ਉਹਦੇ ਵਿੱਚੋਂ, ਸਾਡੀ ਤਾਂ ਇੱਕ ਸੇਵਾ ਲੱਗੀ ਆ, ਅਸੀਂ ਉਹ ਸੇਵਾ ਨਿਭਾ ਰਹੇ ਆ ਵੀ ਜੇ ਅਸੀਂ ਇਹ ਸੇਵਾ ਦੇ ਨਾਲ ਨਾਲ ਅਸੀਂ ਪੰਥ ਨੂੰ ਇਕੱਠਾ ਕਰ ਸਕੀਏ ਤਾਂ ਮੈਂ ਸਮਝਦਾ ਕਿ ਇਹ ਸਾਡੇ ਲਈ ਬਹੁਤ ਵੱਡੀ ਗੱਲ ਹੋਊਗੀ। ਸੋ ਪੂਰੀ ਨਿਸ਼ਕਾਮ ਆ ਜਿਹੜੀ ਇਹ ਪੰਜ ਮੈਂਬਰੀ ਟੀਮ ਕੰਮ ਕਰ ਰਹੀ ਆ ਤੇ ਲੋਕਾਂ ਦਾ ਵੱਡਾ ਸਹਿਯੋਗ ਮਿਲ ਰਿਹਾ, ਤੇ ਹਰੇਕ ਦੇ ਨਾਲ ਅਸੀਂ ਰਾਬਤਾ ਸਾਡਾ ਅਸੀਂ ਕਾਇਮ ਕਰ ਰਹੇ ਹਾਂ। ਤੇ ਇਹ ਨਹੀਂ ਵੀ ਸਾਡਾ ਵੀ ਕਿਸੇ ਵੀ ਕੋਈ ਵੀ ਧਿਰ ਚਾਹੇ ਕੋਈ ਵੀ ਧੜਾ ਜਿਹੜਾ ਜਿਹੜਾ ਆਪਦੇ ਨੂੰ ਪੰਥਕ ਕਹਿੰਦਾ ਵਾ, ਸੋ ਉਹਦੇ ਲਈ ਅਸੀਂ ਤਾਂ ਕੋਸ਼ਿਸ਼ ਕਰਾਂਗੇ ਵੀ ਸਾਰਿਆਂ ਨੂੰ ਇਕੱਠੇ ਕਰੀਏ।
मनप्रीत जी, जो एक यूट्यूबर है जरूर राठी, उसने एक डॉक्यूमेंट्री बनाई है बंदा सिंह बहादुर पर, और उसका सिख विरोध कर रहे हैं कि उसमें जो तथ्य पेश किए गए हैं उससे छेड़छाड़ की गई है, एआई से बनाई है। आप कैसे देखते हैं?
ਬੀਬੀ, ਤੁਸੀਂ ਕਰਿਓ ਉਹਦੇ ਬਾਰੇ। ਦੇਖੋ, ਅਸੀਂ ਵੀ ਦੇਖੀ ਨਹੀਂ ਹੈਗੀ, ਤੇ ਜੇ ਕੋਈ ਹੋਊਗਾ ਤਾਂ ਅਸੀਂ ਸਿੱਖਾਂ ਸਾਥ ਦਵਾਂਗੇ ਨਾ ਸਾਰੇ, ਜੋ ਇਦਾਂ ਦੀ ਭਾਵਨਾਵਾਂ ਅਨੁਸਾਰ ਹੀ ਹੋਣੀ ਚਾਹੀਦੀ। ਕਿਤੇ ਵੀ ਸਿੱਖ ਵਿਦਵਾਨਾਂ ਦੀ ਰਾਏ ਲੈ ਕੇ ਉਹਦੇ ਤੇ ਜਿਹੜਾ ਹੈਗਾ, ਤੇ ਜੇ ਉਹਦੇ ਵਿੱਚ ਕੋਈ ਵੀ ਇਦਾਂ ਦੇ ਕੋਈ ਇਤਰਾਜ਼ਯੋਗ ਹੈ ਤਾਂ ਉਹਨੂੰ ਰੁਕਵਾਇਆ ਜਾਊਗਾ।
ਰਾਏ ਲਵਾਂਗੇ ਅਸੀਂ।